ਜਿਹੜਾ 600 ਰੁਪਈਆ ਦਿਹਾੜੀ ਲੈ ਕੇ ਸਟੇਜ ਉੱਤੇ ਆਪਣੇ ਸਕਿੱਟ ਪੇਸ਼ ਕਰਦਾ ਸੀ, ਉਹਨੂੰ ਆਪਾਂ ਮੁੱਖ ਮੰਤਰੀ ਬਣਾਤਾ, ਉਹਦੇ ਤੋਂ ਕੀ ਆਸ ਰੱਖਦੇ ਆ, ਕੀ ਕਰੇਗਾ ਇੱਥੇ? ਉਹ ਜੋ ਕੁਝ ਹੁਣ ਹੋ ਰਿਹਾ ਇਹੀ ਹੋਣਾ। ਤੁਸੀਂ ਇਹ ਵੇਖ ਹੀ ਰਹੇ ਹੋ, ਪੰਚਾਇਤਾਂ ਲੁੱਟੀਆਂ ਗਈਆਂ, ਤੁਹਾਡੇ ਪੈਸੇ ਪਿਛਲੀਆਂ ਸਰਕਾਰਾਂ ਦੇ ਕਾਂਗਰਸ ਦੇ ਪਾਏ ਪੈਸੇ ਤੁਹਾਡੇ ਅਕਾਊਂਟਾਂ ਚੋਂ ਕੱਢ ਕੇ ਲੈ ਗਏ। ਅੱਜ ਦੇ ਦਿਨ ਤੱਕ ਚੁਆਨੀ ਨਹੀਂ ਦਿੱਤੀ ਆ ਕਿਸੇ ਪੰਚਾਇਤ ਨੂੰ, 3.5 ਸਾਲ ਚ ਕੋਈ ਰੁਪਈਆ ਮਿਲਿਆ ਉਹਦੇ ਤੋਂ? ਜੇ ਆਏ ਨੇ ਤੁਹਾਡੇ ਦਾਸ ਵੱਲੋਂ ਆਏ। ਇੱਕ ਹੋਰ ਮੈਂ ਤੁਹਾਨੂੰ ਖੁਸ਼ਖਬਰੀ ਦੇਣਾ ਚਾਹੁੰਦਾ ਚੀਨਾ ਸਾਹਿਬ, ਪੈਰਵਾਈ ਦੀ ਗੱਲ। ਤੁਹਾਡੇ ਦਾਸ ਨੇ ਜਦੋਂ ਰਿਜ਼ਾਈਨ ਕੀਤਾ, ਅਜੇ ਮੇਰੀ ਟਰਮ 2 ਮਹੀਨੇ ਰਹਿੰਦੀ ਸੀ ਜਦੋਂ ਮੈਂ ਇੱਥੇ ਲੜਨ ਆਇਆ ਇਲੈਕਸ਼ਨ। ਮੈਂ ਐਮਐਲਏ ਬਣਨ ਤੋਂ ਬਾਅਦ ਅਪ੍ਰੈਲ 2022 ਤੱਕ ਮੇਰੀ ਟਰਮ ਸੀ। ਮਾਰਚ 'ਚ ਮੈਂ ਪਟੇਲ ਸਾਹਿਬ ਰਿਟਾਇਰ ਹੋਇਆ, ਰਿਜ਼ਾਈਨ ਦਿੱਤਾ। 7 ਕਰੋੜ ਰੁਪਈਆ ਜੇ ਬਕਾਇਆ ਸੀ ਸਾਡਾ, ਉਹ 7 ਕਰੋੜ ਦਾ 7 ਕਰੋੜ ਰੁਪਈਆ ਮੈਂ ਸਾਈਨ ਕਰਕੇ ਸਾਰਾ ਸਿਸਟਮ ਸੈੱਟ ਕਰ ਦਿੱਤਾ। ਕਾਂਗਰਸ ਤੋਂ ਬਿਨਾਂ ਆ ਜਿਹੜਾ ਗੈਂਗਸਟਰਸ ਦਾ ਕੰਮ ਇਸ ਟਾਈਮ ਚੱਲਿਆ, ਮੇਰੇ ਵੀਰੋ, ਕਿਸੇ ਆਦਮੀ ਨੂੰ ਤਸੱਲੀ ਨਹੀਂ ਕਿ ਕਿਹਨੂੰ ਕਦੋਂ ਫਿਰੌਤੀ ਦੀ ਚਿੱਠੀ ਆ ਜਾਣੀ ਤੇ ਕਦੋਂ ਟੈਲੀਫੋਨ ਆ ਜਾਣਾ। ਮੇਰੀ ਗੁਜ਼ਾਰਿਸ਼ ਇਹ ਹੈ, ਤਗੜਾ ਐਡਮਿਨਿਸਟ੍ਰੇਟਰ ਆਏਗਾ ਜਿਹਨੂੰ ਪੁਲਿਸ ਨੂੰ ਮੈਂ ਸਮਝਦਾ ਸਾਰਿਆਂ ਨਾਲੋਂ ਵੱਧ ਮੁਸ਼ਕਲ ਪਹਿਲੇ ਪੰਜਾਬ 'ਚ ਪੰਜਾਬ ਪੁਲਿਸ ਕੰਟਰੋਲ ਕਰਨਾ, ਕਿਉਂਕਿ ਜਿੰਨਾ ਕੁਝ ਚੱਲ ਰਿਹਾ ਵੱਡੇ ਪੈਮਾਨੇ ਤੇ ਇਹ ਪੰਜਾਬ ਪੁਲਿਸ ਹੀ ਗੁਨੇਗਾਰ ਹੈ ਸਾਰੇ। ਤੁਸੀਂ ਵੀ ਜਾਣਦੇ ਹੋ, ਮੈਂ ਵੀ ਜਾਣਦਾ। ਨਸ਼ਾ 24 ਘੰਟਿਆਂ ਤੋਂ ਵੱਧ ਵਿਕ ਨਹੀਂ ਸਕਦਾ ਜੇ ਥਾਣੇਦਾਰ ਦੀ ਸਹਿਮਤੀ ਨਾ ਹੋਵੇ। ਇਹਨਾਂ ਨੇ ਮਹੀਨੇ ਕਿੱਥੋਂ ਲੈਣੇ ਨੇ? ਇਹਨਾਂ ਨੇ ਪੈਸੇ ਤੇ ਅਖੀਰ ਉੱਥੋਂ ਇਕੱਠੇ ਕਰਨੇ ਨੇ। ਇਹਨਾਂ ਨੂੰ ਟਾਰਗੇਟ ਦਿੱਤਾ ਹੁੰਦਾ ਉਤਲੇ ਅਫਸਰਾਂ ਨੇ ਕਿ ਲਿਆ ਕੇ ਦਿਓ ਮਹੀਨੇ ਬਾਅਦ। ਤੋ ਇਸ ਗੱਲ ਕਾਰਨ ਕੋਈ ਤਗੜਾ ਮਦਈ ਆਏਗਾ, ਕੋਈ ਤਗੜਾ ਲੀਡਰ ਆਏਗਾ ਜਿਹਨੂੰ ਭੁੱਖ ਨਹੀਂ ਹੋਏਗੀ, ਜਿਹੜੀ ਪੰਜਾਬ ਦੀ ਬਿਹਤਰੀ ਚਾਹੇਗਾ, ਤਾਂ ਹੀ ਪੰਜਾਬ ਦੇ ਵਿੱਚ ਅਸੀਂ ਕੋਈ ਆਪਣੀ ਗੱਲ ਰੱਖ ਸਕਦੇ। ਅਸੀਂ ਆਪਣੇ ਹਰ ਵਰਗ, ਭਾਵੇਂ ਦਲਿਤ ਵਰਗ ਹੈ, ਭਾਵੇਂ ਕ੍ਰਿਸਚਨ ਵਰਗ ਹੈ ਸਾਡਾ, ਭਾਵੇਂ ਪਛੜੀਆਂ ਸ਼੍ਰੇਣੀਆਂ ਨੇ, ਭਾਵੇਂ ਛੋਟੀ ਕਿਸਾਨੀ ਹੈ, ਭਾਵੇਂ ਖੇਤ ਮਜ਼ਦੂਰ ਹੈ, ਭਾਵੇਂ ਦੁਕਾਨਦਾਰ ਹੈ, ਭਾਵੇਂ ਕਰਮਚਾਰੀ ਹੈ, ਜੇ ਅਸੀਂ ਤਾਂ ਹੀ ਉੱਥੇ ਪਹੁੰਚ ਸਕਾਂਗੇ ਜੇ ਹੇਰਾਫੇਰੀ ਅਸੀਂ ਰੋਕ ਸਕਾਂਗੇ। ਤੁਸੀਂ ਮੈਜੋਰਟੀ ਲੋਕ ਪਿੰਡਾਂ ਦੇ ਸਰਪੰਚ ਜਾਂ ਇੱਕ ਸਰਪੰਚ ਬੈਠੇ ਹੋ, ਮੈਂਬਰ ਪੰਚਾਇਤ ਬੈਠੇ ਹੋ, ਬਲਾਕ ਸੰਮਤੀਆਂ ਦੇ ਮੈਂਬਰ, ਚੇਅਰਮੈਨ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਬੈਠੇ ਹੋ, ਮੇਰੀ ਬੇਨਤੀ ਚੰਗੀ ਤਰ੍ਹਾਂ ਸੁਣ ਲਓ। ਇਹ ਭਾਜਪਾ ਨੇ ਹੁਣ ਪੈਰ ਪਾਣਾ ਪੰਜਾਬ 'ਚ ਸ਼ੁਰੂ ਕਰ ਦਿੱਤਾ। ਤੁਸੀਂ ਵੇਖਿਆ ਹੁਣ ਮੰਤਰੀ ਆਣੇ ਸ਼ੁਰੂ ਹੋ ਗਏ, ਪ੍ਰਧਾਨ ਮੰਤਰੀ ਵੀ ਆਇਆ, ਐਗਰੀਕਲਚਰ ਮੰਤਰੀ ਵੀ ਆਇਆ, ਦੇ ਕੇ ਭਾਵੇਂ ਕੁਝ ਨਹੀਂ ਗਿਆ। ਕੱਲ ਇੱਕ ਸ੍ਰੀ ਹਰਗੋਬਿੰਦਪੁਰ ਵੀ ਫਿਰਦਾ ਸੀ, ਮੈਂ ਪੁੱਛਿਆ ਜੀ ਕੋਈ ਮਹਿਕਮਾ ਕਿਹੜਾ? ਕਹਿੰਦੇ ਜੀ ਫੈਮਿਲੀ ਪਲੈਨਿੰਗ ਆ ਜਿਹੜਾ ਹੈਲਥ ਐਂਡ ਫੈਮਿਲੀ ਪਲੈਨਿੰਗ। ਮੈਂ ਕਿਹਾ ਉੱਥੇ ਤੇ ਅੱਧਾ ਪਿੰਡ ਰੁੜ ਗਿਆ, ਇਹ ਫੈਮਿਲੀ ਪਲੈਨਿੰਗ ਵਾਲਾ ਦੱਸੋ ਇੱਥੇ ਕਰਕੇ ਕੀ ਜਾਏਗਾ ਜੀ?
ਨਿਰਾ ਇੱਥੇ ਆਣਾ, ਲੋਕਾਂ ਨੂੰ ਦੱਸਣਾ ਕਿ ਭਾਜਪਾ ਬਹੁਤ ਤੁਹਾਡੇ ਵਾਸਤੇ ਸੁਦ੍ਰਿੜ ਹੈ, ਬੜਾ ਤੁਹਾਡਾ ਸਵਾਰਨਾ ਚਾਹੁੰਦੀ ਹੈ। ਤੁਹਾਨੂੰ ਪਤਾ ਹੈ ਇਸ ਟਾਈਮ ਜੋ ਪੰਜਾਬ ਡੁੱਬਿਆ, ਇਹਦੇ ਡੋਬਣ ਦੇ ਪਿੱਛੇ ਬਹੁਤਾ ਹੱਥ ਸੈਂਟਰ ਦੇ ਜਿਹੜਾ ਇੱਕ ਕਮਿਸ਼ਨ ਹੈ, ਜਿਹਨੂੰ ਸੈਂਟਰ ਵਾਟਰ ਕਮਿਸ਼ਨ, ਜਿਸ ਦਾ ਇਰੀਗੇਸ਼ਨ ਦਾ ਮਹਿਕਮਾ ਆਪਣਾ, ਜਿਹੜਾ ਡੈਮਾਂ ਤੇ ਕੰਟਰੋਲ ਕਰਦਾ, ਭਾਖੜਾ ਉਹਦੇ ਕੋਲੇ, ਪੌਂਗ ਉਹਦੇ ਕੋਲੇ। ਇਹਨਾਂ ਨੂੰ ਪਤਾ ਸੀ ਕਿਹੜੇ ਦਿਨ ਕਿੰਨੀ ਬਰਸਾਤ ਪੈਣੀ। ਇਹਨਾਂ ਜਾਣ ਬੁੱਝ ਕੇ ਪਾਣੀ ਉੱਥੋਂ ਇੰਨਾ ਜ਼ਿਆਦਾ ਛੱਡਿਆ ਜਿਹਦੇ ਨਾਲ ਬਹੁਤਾ ਪੰਜਾਬ ਦਾ ਨੁਕਸਾਨ ਹੋਇਆ। ਬੰਨ੍ਹ ਤੁਹਾਨੂੰ ਪਤਾ ਅੱਗੇ ਹੀ ਮਿੱਟੀ ਦੇ ਨੇ, ਜੇ ਜ਼ਬਰਦਸਤ ਖੁੱਲਾ ਪਾਣੀ ਛੱਡੋਗੇ, ਦਰਿਆਵਾਂ ਨੂੰ ਅਜੇ ਤੱਕ ਖੰਗਾਲਿਆ ਨਹੀਂ ਗਿਆ। ਪਿਛਲੇ 60 ਸਾਲਾਂ 20-20 ਫੁੱਟ ਦਰਿਆ ਜਿਹੜੇ ਨੇ ਉਹਦੇ ਵਿੱਚ ਰੇਤ ਆ ਗਈ। ਜਿਹੜੀ ਕਪੈਸਿਟੀ ਹੈ ਸੀ, ਹੋਲਡਿੰਗ ਕਪੈਸਿਟੀ ਦਰਿਆ ਦੀ ਜਿਹੜੀ, ਉਹਦੇ ਅੱਧੀ ਦੇ ਵਿੱਚ ਤੇ ਰੇਤ ਪਈ ਸੀ। ਜਦੋਂ ਉੱਥੇ ਪਾਣੀ ਵੱਧ ਛੱਡਿਆ ਤੇ ਇੱਕੋ ਦਮ ਦਰਿਆ ਜਿਹੜਾ ਉਹਦੇ ਬੰਨੇ ਟੁੱਟ ਕੇ ਤੇ ਉਹ ਸਿੱਧਾ ਬੰਨਾਂ ਵੱਲ ਆ ਗਿਆ ਤੇ ਬੰਨ ਟੁੱਟ ਗਏ। ਤੋ ਮੇਰੀ ਬੇਨਤੀ ਇੰਨੀ ਹੈ ਕਿ ਜੇ ਅਸੀਂ ਇਸ ਫਿਰਕਾ ਪ੍ਰਸਤ ਜਮਾਤ ਤੋਂ ਬਚਣਾ, ਕਿਉਂਕਿ ਇਹਨਾਂ ਨੇ ਤੇ ਜਿਹੜਾ ਇੱਕ ਟੀਚਾ ਆਰਐਸਐਸ ਦਾ ਉਹਦਾ ਤੇ ਹੈ ਕਿ ਸਾਰਾ ਹਿੰਦੁਸਤਾਨ ਹੀ ਅਸੀਂ ਉਹਦੇ ਤੇ ਕਾਬਜ਼ ਹੋਣਾ। ਕੁਝ ਆਪਣੇ ਚੋਂ ਬੰਦੇ ਲੱਭਣਗੇ, ਜਿਸ ਤਰ੍ਹਾਂ ਮਹਾਰਾਸ਼ਟਰ ਦੇ ਵਿੱਚ ਇਹਨਾਂ ਨੇ ਕੰਮ ਕੀਤਾ ਸੀ, ਸ਼ਿਵ ਸੈਨਾ ਵੀ ਤੋੜੀ, ਪਵਾਰ ਸਾਹਿਬ ਦੀ ਪਾਰਟੀ ਜਿਹੜੀ ਹੈ ਉਹ ਐਨਸੀਪੀ, ਨੈਸ਼ਨਲਿਸਟ ਕਾਂਗਰਸ ਪਾਰਟੀ, ਉਹਨੂੰ ਵੀ ਤੋੜਿਆ, ਸ਼ਿਵ ਸੈਨਾ ਵੀ ਠਾਕਰਿਆਂ ਦੀ ਤੋੜੀ, ਹਰਿਆਣੇ ਚ ਇਸ ਤਰ੍ਹਾਂ ਚੌਟਾਲੇ ਵੀ ਤੋੜੇ, ਉਹਨਾਂ 'ਚ ਵੰਡ ਪਾਈ, ਬਰਾਦਰੀਆਂ 'ਚ ਵੰਡ ਪਾਉਂਦੇ ਨੇ, ਕੌਮਾਂ 'ਚ ਵੰਡ ਪਾਉਂਦੇ ਨੇ, ਨਫ਼ਰਤ ਦਾ ਨਾਅਰਾ ਛੱਡਦੇ ਨੇ। ਤੇ ਮੇਰੇ ਵੀਰੋ, ਜੇ ਅਸੀਂ ਬਚਣਾ ਹੈ, ਮੇਰੀ ਇਹ ਗੱਲ ਚੰਗੀ ਤਰ੍ਹਾਂ ਸਮਝ ਲਓ, ਬਹੁਤ ਸਾਰੇ ਇੱਥੇ ਦਲਿਤ ਭਰਾ ਵੀ ਬੈਠੇ, ਇਹਨਾਂ ਕੋਲ 2/3, ਚੀਨਾ ਸਾਹਿਬ, ਜੇ ਇਹਨਾਂ ਕੋਲ 2/3 ਐਮਪੀ ਆ ਜਾਂਦੇ ਤੇ ਨਾ ਕੋਈ ਤੁਹਾਡਾ ਸਰਪੰਚ ਰਹਿਣਾ ਸੀ, ਨਾ ਐਮਐਲਏ, ਨਾ ਐਮਪੀ ਰਹਿਣਾ ਸੀ। ਸਾਰੀ ਰਿਜ਼ਰਵੇਸ਼ਨ ਮੁਕਾ ਦੇਣੀ। ਉਹ ਤੇ ਆਰਐਸਐਸ ਨੇ ਪਹਿਲੇ ਦੱਸਿਆ, ਉਹਨਾਂ ਦਾ ਪਹਿਲੇ ਇੱਥੋਂ ਟੀਚਾ। ਘੱਟ ਗਿਣਤੀਆਂ ਦੀ ਕੋਈ ਇੱਥੇ ਅਹਿਮੀਅਤ ਹੈ ਨਹੀਂ, ਭਾਵੇਂ ਜੰਮੂ ਕਸ਼ਮੀਰ ਹੈ ਤੇ ਭਾਵੇਂ ਪੰਜਾਬ ਹੈ। ਜੰਮੂ ਕਸ਼ਮੀਰ ਨੂੰ ਵੀ ਅੱਜ ਦੇ ਦਿਨ ਤੱਕ ਇੱਕ ਸੂਬੇ ਨੂੰ ਤੋੜ ਕੇ ਯੂਨੀਅਨ ਟੈਰੀਟਰੀ ਬਣਾਤਾ। ਇਹ ਦਿਨ ਦੂਰ ਨਹੀਂ ਜਿੱਦਣ ਪੰਜਾਬ ਦੇ ਵਿੱਚ ਵੀ ਇਹ ਹਾਲਾਤ ਕ੍ਰੀਏਟ ਹੋਣਗੇ। ਇਹ ਚੰਗੀ ਤਰ੍ਹਾਂ ਸਮਝ ਲਓ, ਸਾਨੂੰ ਇਕੱਠੇ ਹੋਣਾ ਪਏਗਾ। ਸਾਡੀ ਬਦਕਿਸਮਤੀ ਹੈ, ਨੌਜਵਾਨ ਬੱਚੇ ਹੁਣ ਸਾਡੇ ਇੱਥੇ ਨਹੀਂ ਰਹੇ। 80% ਸਾਡੇ 20 ਸਾਲ ਤੋਂ ਉੱਤੇ ਜਾਂ 25 ਸਾਲ ਤੋਂ ਲੈ ਕੇ 50 ਸਾਲ ਦੇ ਨੌਜਵਾਨ ਜਿਹੜੇ ਨੇ, ਉਹ ਸਾਰੇ ਬਾਹਰਲੇ ਮੁਲਕਾਂ ਚਲੇ ਗਏ। ਇੱਥੋਂ ਦੇ ਹਾਲਾਤ ਹੀ ਇਹ ਬਣਾ ਦਿੱਤੇ ਕਿ ਪੰਜਾਬ ਵਿੱਚ ਨਾ ਕਿਸੇ ਕੋਲ ਕੰਮ ਹੈ। ਜੇ ਕਿਤੇ ਕਿਸਾਨੀ ਚੱਲਦੀ ਹੈ, ਦੋਹਰੀ ਮਾਰ 23 ਚ ਵੀ ਆਇਆ ਹੜ੍ਹ ਤੇ 25 ਚ ਵੀ ਆਇਆ, ਤੇ ਸੰਧਵਾਂ ਸਾਹਿਬ ਅਗਲੇ ਸਾਲ ਫੇਰ ਆਣਾ ਜੀ।